Mohali ਦੇ ਪਿੰਡ ਬਲੌਂਗੀ ਦਾ ਜਿੱਥੇ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਸੀ, ਉਸ ਵਿੱਚ ਮੋਹਾਲੀ ਪ- ਅ, ਮੋਹਾਲੀ ਦੇ ਥਾਣਾ ਬਲੌਂਗੀ ਪੁਲਿਸ ਨੂੰ ਉਸ ਵਕਤ ਵੱਡੀ ਕਾਮਯਾਬੀ ਮਿਲੀ ਜਦੋਂ ਫਾਇਰਿੰਗ ਦਾ ਇਨਸੀਡੈਂਟ ਨੂੰ ਅੰਜਾਮ ਦੇਣ ਵਾਲੇ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਵਕਤ ਸਾਡੇ ਨਾਲ ਇੰਸਪੈਕਟਰ ਸੁਮਿਤ ਮੋਰ, ਜਿਹੜੇ ਕਿ ਥਾਣਾ ਇੰਚਾਰਜ ਬਲੌਂਗੀ ਨੇ, ਉਹ ਸਾਡੇ ਨਾਲ ਮੌਜੂਦ ਨੇ ਤੇ ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਕਿ ਕਿਸ ਤਰੀਕੇ ਨਾਲ ਪੂਰੇ ਆਪਰੇਸ਼ਨ ਨੂੰ ਇਹ ਅੰਜਾਮ ਦਿੱਤਾ ਗਿਆ।
ਅ, ਆਪਣੀ ਟੀਮਾਂ ਤੁਰੰਤ ਆਪਾਂ ਜਦੋਂ ਫਾਇਰਿੰਗ ਦੀ ਘਟਨਾ ਦੀ ਸਾਡੇ ਸੰਗਿਆਨ ਵਿੱਚ ਆਈ, ਅਸੀਂ ਟੀਮਾਂ ਬਣਾਤੀਆਂ ਜੀ। ਟੀਮਾਂ ਬਣਾ ਕੇ ਨਾਲ ਦੇ ਨਾਲ ਛਾਪੇਮਾਰੀ ਕਰਨੀ ਸ਼ੁਰੂ ਕਰ ਦਿੱਤੀ ਗਈ। ਇਹ ਸਾਨੂੰ ਰਾਤ ਦੇ ਕਰੀਬ ਅੱਠ ਸਵਾ ਅੱਠ ਵਜੇ ਦੇ ਕਰੀਬ ਅਸੀਂ ਇਹ ਤਿੰਨ ਦੋਸ਼ੀਆਂ ਨੂੰ ਫੜਨ ਵਿੱਚ ਅ, ਅਸੀਂ ਸਫਲਤਾ ਹਾਸਲ ਕੀਤੀ ਹੈ ਜੀ।
ਸਰ, ਇਹ ਮਾਮਲੇ ਵਿੱਚ ਕਿ ਕੁੱਲ ਕਿੰਨੇ ਦੋਸ਼ੀ ਮਤਲਬ ਨਾਮਜ਼ਦ ਕੀਤੇ ਗਏ ਨੇ ਤੇ ਕਿੰਨੇ ਫੜੇ ਗਏ ਨੇ ਤੇ ਕੋਈ ਅਸਲਾ ਵਗੈਰਾ ਵੀ ਬਰਾਮਦ ਹੋਇਆ ਜੀ ਹੁਣ ਤੱਕ?
ਟੋਟਲ ਇਹ ਪੰਜ ਦੋਸ਼ੀ ਸੀਗੇ ਜਿਨ੍ਹਾਂ ਨੇ ਅ, ਜਿਹੜਾ ਟੈਂਕਰ ਵਾਲੇ ਤੇ ਹਮਲਾ ਕੀਤਾ ਸੀਗਾ ਜੀ। ਇਹ ਝਗੜਾ ਇਹ ਸੀਗਾ, ਜਦੋਂ ਅ, ਇੱਕ ਕਾਰ ਖੜੀ ਸੀਗੀ ਰਸਤੇ ਵਿੱਚ, ਟੈਂਕਰ ਵਾਲਾ ਜਾ ਰਿਹਾ ਸੀਗਾ ਤੇ ਉਸਨੇ ਹੋਰਨ ਦੇ ਕੇ ਮਤਲਬ ਉਸਨੂੰ ਸਾਈਡ ਵਿੱਚ ਕਰਨ ਵਾਸਤੇ ਕਿਹਾ। ਇਸੀ ਚੀਜ਼ ਤੇ ਮਤਲਬ ਉਹਨਾਂ ਵਿੱਚ ਕੋਈ ਤਕਰਾਰਬਾਜ਼ੀ ਹੋ ਗਈ ਤੇ ਇਸ ਨੂੰ ਲੈ ਕੇ ਉਹਨਾਂ ਨੇ ਉਸ ਦੀ ਮਾਰਕਟਾਈ ਕਰਨੀ ਅ, ਮਾਰਕਟਾਈ ਕਰਨੀ ਸ਼ੁਰੂ ਕਰ ਦਿੱਤੀ ਔਰ ਉਸ ਤੇ ਨਾ ਪਿਸਟਲ ਦੇ ਬੱਟ ਨਾਲ ਉਸਦੇ ਅ, ਅ, ਸਿਰ ਤੇ ਵੀ ਬੱਟ ਮਾਰੇ ਉਸਦੇ ਤੇ ਉਸ ਤੋਂ ਬਾਅਦ ਫਾਇਰ ਵੀ ਕੀਤਾ, ਜਿਸ ਵਿੱਚ ਉਹ ਬਾਲ-ਬਾਲ ਬਚਿਆ।
ਇਹ ਸਨ ਇੰਸਪੈਕਟਰ ਸੁਮਿਤ ਮੋਹਰ, ਜਿਹੜੇ ਕਿ ਮੋਹਰ ਜਿਹੜੇ ਕਿ ਐਸਐਚਓ ਥਾਣਾ ਬਲੌਂਗੀ ਨੇ, ਉਹਨਾਂ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿਸ ਤਰੀਕੇ ਨਾਲ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ ਤੇ ਫਿਲਹਾਲ ਦੀ ਘੜੀ ਤਿੰਨ ਆਰੋਪੀਆਂ ਨੂੰ, ਫਾਇਰਿੰਗ ਦੇ ਇਨਸੀਡੈਂਟ ਵਿੱਚ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਦੋ ਆਰੋਪੀ ਜਿਹੜੇ ਕਿ ਸੰਭਾਵਿਤ ਮਤਲਬ ਅ, ਜਾਣਕਾਰੀ ਮਿਲ ਰਹੀ ਕਿ ਬ- ਬੰਬੀਹਾ ਗੈਂਗ ਨਾਲ ਸੰਬੰਧਿਤ ਨੇ, ਉਹਨਾਂ ਦੀ ਵੀ ਤਲਾਸ਼ੀ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਮੋਹਾਲੀ ਤੋਂ Manish Shanker.
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।